ਤੁਹਾਨੂੰ ਅੱਡਰ ਦਿਖਾ ਦਈਏ, ਅੱਡਰ ਬਹੁਤ ਵਧੀਆ ਤਿਆਰ ਕੀਤਾ ਹੋਇਆ ਬਾਈ ਇਸ ਨੇ। ਲਓ ਜੀ।
ਜਮਾ ਕਿਸੇ ਪਾਸੋਂ ਭੂਰ ਸਿੱਟਾ ਨਹੀਂ ਹੋਊ। 18-19 ਕਿਲੋ ਬਾਈ ਤਿਆਰ ਆ, ਤਾਂ ਅਗਲਾ ਦੋ ਡੰਗ ਚੋ ਕੇ ਜਾਵੇ ਆਪਾਂ ਤੋਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ। ਸੋ ਦੋਸਤੋ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਤਿੰਨ ਗਾਵਾਂ ਜਿਹੜੀਆਂ ਕਿ ਸੇਲ ਵਾਸਤੇ ਨੇ। ਤੇ ਆਪਾਂ ਇਧਰੋਂ ਤੁਹਾਨੂੰ ਇੱਕ ਨੰਬਰ ਤੋਂ ਸ਼ੁਰੂ ਕਰਦੇ ਹਾਂ। ਬਾਈ ਕੀ ਹਾਲ ਆ?
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਸਭ ਤੋਂ ਪਹਿਲਾਂ ਆਪਣੀ ਇੱਕ ਲੋਕੇਸ਼ਨ ਦੱਸ ਦਈਏ, ਕਿੱਥੇ ਖੜੇ ਆ ਆਪਾਂ?
ਬਾਈ ਪਿੰਡ ਰਾਮਨਗਰ, ਤਹਿਸੀਲ ਮੌੜ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ, ਪਿੰਡ ਰਾਮਨਗਰ, ਹਨਾ?
ਹਾਂਜੀ।
ਮੌੜ ਮੰਡੀ ਤੋਂ ਬਾਈ ਲਗਭਗ ਰਹਿ ਜਾਂਦਾ 4-5 ਕਿਲੋਮੀਟਰ ਦੂਰ, ਹਨਾ?
ਹਾਂਜੀ ਹਾਂਜੀ।
ਠੀਕ ਆ ਬਾਈ। ਬਾਕੀ ਬਾਈ ਤੁਸੀਂ ਫੋਨ ਕਰ ਲਿਓ ਬਾਈ ਨੂੰ, ਸਾਰੀ ਡਿਟੇਲ ਲੈ ਲਿਓ, ਠੀਕ ਹੈ ਜੀ। ਤੇ ਬਾਈ ਕੀ ਡਿਟੇਲ ਹੈ ਇਹਦੀ?
ਇਹ ਬਾਈ ਤੜਕੀ ਸੂਈ ਹੈ ਬੈੜ।
ਅੱਛਾ,
ਹਲੇ ਆਪਾਂ ਮੰਨ ਲਾ 6 ਕਿਲੋ ਬੋਲਾ ਇਹ ਥੱਲੋਂ ਕੱਢਿਆ।
ਠੀਕ ਆ ਬਾਈ, ਤੜਕੇ ਸੂਈ ਆ ਬਾਈ।
ਹਾਂ ਹਾਂ, ਜੇਰ ਜੂਰ ਪੈ ਗਈ ਸਾਰੀ ਵੀਡੀਓ ਆਪਣੇ ਕੋਲੇ।
ਠੀਕ ਆ ਬਾਈ। ਮਗਰ ਕੀ ਦੇਤਾ ਬਾਈ ਇਹਨੇ?
ਬੱਸਾ ਵੀਰੇ।
ਬੱਚਾ ਦੇਤਾ।
ਹਾਂ,
ਠੀਕ ਆ। ਲੈ ਬਾਈ ਮਾੜਾ ਜਿਹਾ ਤੋੜ ਦਈਏ ਹਨਾ, ਦਿਖਾ ਦਈਏ।
ਤੋਰੀ ਬੂਟੀ।
ਸਵੇਰੇ ਫਿਰ 6 ਕਿਲੋ ਬੋਲਾ ਚੋਇਆ ਬਾਈ ਇਹਦਾ।
ਹਾਂ, 6 ਕਿਲੋ ਚੌਥਾ ਬਾਈ, ਖਾਲੀ ਨਹੀਂ ਕਰੀ ਆਪਾਂ।
ਠੀਕ ਆ, ਠੀਕ ਆ।
25-26 ਕਿਲੋ ਦੁੱਧ ਕੱਢਿਆ ਹੋਇਆ ਨੇ।
ਅੱਛਾ, ਕਿੰਨੇ ਕੇ ਸੂਏ ਬਾਈ ਲੱਗਦੇ?
ਇਹ ਦੂਜੇ ਸੂਏ ਆ ਵੀਰੇ।
ਦੂਜੇ ਸੂਏ ਆ।
ਹਾਂ, ਇੱਧਰ ਨੂੰ ਲੈ ਜੀ ਬੂਟੇ ਅੰਦਰ ਨੂੰ।
ਦੂਜੇ ਸੂਏ ਹੈਗੀ ਆ। 25-26 ਕਿਲੋ ਦੁੱਧ ਜਿਹੜਾ ਕੱਢਿਆ ਹੋਇਆ ਨੇ ਬਾਈ।
ਹਾਂ, ਇਹ ਆਪ ਹੀ ਦੱਸਦੀ ਆ ਬਾਈ ਬੈੜ ਆ, ਦੇਖ ਲਾ ਹਵਾਨਾ ਹੁਣ।
ਠੀਕ ਆ। ਲੈ ਵੀ ਦੋਸਤੋ, ਤੁਹਾਨੂੰ ਅੱਡਰ ਦਿਖਾ ਦਈਏ, ਅੱਡਰ ਬਹੁਤ ਵਧੀਆ ਤਿਆਰ ਕੀਤਾ ਹੋਇਆ ਬਾਈ ਇਸਨੇ। ਮੋੜ ਲਿਆ ਬਾਈ, ਮੋੜ ਲਿਆ। ਲਓ ਜੀ,
ਬਰੀਡ ਬਰੂਡ ਬੱਸੀ ਦੀ ਬਹੁਤ ਹੈ।
ਬਹੁਤ ਵਧੀਆ। ਮੂੰਹ ਮੱਥਾ ਚੈੱਕ ਕਰ ਲਓ ਬਾਈ ਇੱਕ ਵਾਰੀ ਤੁਸੀਂ, ਠੀਕ ਆ। ਤੇ ਆ ਲਓ, ਤੁਹਾਨੂੰ ਥਣ ਦਿਖਾ ਦੇਣਾ। ਥਣ ਥੁਣ ਬਾਈ ਪੂਰੇ ਵਧੀਆ ਲੱਗੇ ਹੋਏ ਆ, ਗੈਪ ਤੇ ਲੱਗੇ ਹੋਏ ਆ। ਤੇ ਥਣਾ ਥੁਣ ਚਵਾਈ ਕਿਵੇਂ ਆ ਬਾਈ ਇਹਦੀ?
ਚਵਾਈ ਚਵੂਈ ਤਾਂ ਬਾਈ ਇੱਕ ਨੰਬਰ ਜਮਾ, ਨਾ ਕੋਈ ਭੂਰ ਨਾ ਕੋਈ ਸਿੱਟਾ।
ਠੀਕ ਆ ਬਾਈ,
ਚਵਾਈ ਚਵੂਈ ਤਾਂ ਬਸ ਓਕੇ ਆ, ਆਪਣੀ ਗਾਰੰਟੀ ਹੋਊ ਚਵਾਈ ਦੀ ਤਾਂ।
ਓਕੇ ਆ ਬਾਈ, ਹਨਾ। ਕਿੰਨਾ ਦੁੱਧ ਪਾ ਦੂ ਬਾਈ ਆਈਡੀਏ ਨਾਲ ਤੁਹਾਡੇ?
ਦੁੱਧ ਯਾਰ ਬਾਈ ਆਪਾਂ ਨੂੰ 25-26 ਕਿਲੋ ਦੱਸਿਆ ਐਤਕੀ, ਇੰਨਾ ਐਤਕੀ ਮੰਨ ਲਾ ਤੂੰ। ਨਾੜਾ ਨੂੜਾ ਦੇਖ, ਜਾਲ ਬਣਾਈ ਬੈਠੀ ਹੈ ਜਮਾ।
ਠੀਕ ਆ ਬਾਈ। ਹਾਂ, ਬਹੁਤ ਵਧੀਆ। ਲੇਵਾ ਬਹੁਤ ਸੋਹਣਾ ਤਿਆਰ ਕੀਤਾ ਹੋਇਆ ਬਾਈ। ਅੱਛਾ, ਠੀਕ ਆ।
25-26 ਕਿਲੋ ਮੰਨ ਕੇ ਚੱਲ, ਜਿਵੇਂ ਆਪਾਂ ਨੂੰ ਮਾਲਕਾਂ ਨੇ ਦੱਸਿਆ, ਆਪਾਂ ਬਾਹਲਾ ਵੀ ਨਾ ਕਹੇ।
ਅੱਛਾ, ਠੀਕ ਆ। ਦੂਜਾ ਸੂਆ ਬਾਈ ਇਹ।
ਦੂਜਾ ਸੂਆ।
ਠੀਕ ਆ। ਲੈ ਵੀ ਦੋਸਤੋ, ਤੁਹਾਨੂੰ ਦਿਖਾ ਦਈਏ ਇੱਕ ਵਾਰੀ, ਠੀਕ ਆ। ਬਾਕੀ ਬਾਈ, ਬਾਕੀ ਤੁਹਾਡੇ ਦੁੱਧ ਰਹਿ ਜਾਂਦਾ ਗਾ ਸੇਵਾ ਤੇ, ਹਨਾ। ਤੇ ਬਾਈ ਕੀ ਡਿਮਾਂਡ ਰੱਖੀ ਇਹਦੀ?
ਇਹਦੀ ਵੀਰੇ 80,000।
80,000 ਡਿਮਾਂਡ ਰੱਖੀ ਆ ਬਾਈ, ਹਨਾ।
ਹਾਂਜੀ, 25-26 ਕਿਲੋ ਦੱਸਿਆ ਉਹਨਾਂ ਨੇ ਬਾਈ ਪਹਿਲੇ ਸੂਏ।
ਦੁੱਧ ਕਿੰਨਾ ਪਾ ਦੂ ਬਾਈ, ਕਿੰਨਾ ਦੱਸਿਆ ਤੁਸੀਂ? 25-26 ਕਿਲੋ ਉਹਨਾਂ ਨੇ ਦੱਸਿਆਗਾ।
ਹਾਂ, ਆਪਾਂ ਉਨੇ ਹੀ ਕਹਿਣਾ ਵੀ ਐਤਕੀ ਵੀ ਉਨੇ ਹੀ ਪਾ ਦੂ, ਆਪਾਂ ਵੱਧ ਕਹੀ ਨਾ।
ਠੀਕ ਆ ਬਾਈ, ਉਹਨਾਂ ਹੀ ਪਾ ਦੂਗੀ, ਹਨਾ। ਠੀਕ ਆ ਬਾਈ। ਲੈ ਬਾਈ, ਇੱਕ ਨੰਬਰ ਹੋ ਗਿਆ ਤੇ ਦੋ ਨੰਬਰ ਤੇ ਆ ਜਾਈਏ ਬਾਈ ਆਪਾਂ।
ਇਹ ਬਾਈ ਮਹੀਨੇ ਦੀ ਸੂਈ ਹੈ।
ਅੱਛਾ, ਇਹਨੂੰ 1 ਮਹੀਨਾ ਹੋ ਗਿਆ ਬਾਈ।
ਹਾਂ, ਮਹੀਨਾ ਹੋ ਗਿਆ ਇਹਨੂੰ ਸੂਈ ਨੂੰ।
ਬੱਚਾ ਹੈ ਨਹੀਂ ਬਾਈ?
ਉਹ ਖੜਾ ਬਾਈ ਬੱਸਾ ਇਹਦਾ।
ਬੱਚਾ ਉਹ ਪਰਲੇ ਪਾਸੇ ਬਾਈ।
ਹਾਂ ਹਾਂ
ਠੀਕ ਆ ਦੋਸਤੋ, ਪਰਲੇ ਪਾਸੇ ਖੜਾ ਜਿਹੜਾ ਬੱਚਾ ਇਹਦਾ ਹੈਗਾ, ਠੀਕ ਆ। ਤੇ ਮਹੀਨੇ ਕੁ ਦੀ ਸੂਈ ਆ, ਹਨਾ ਬਾਈ। ਹੁਣ ਕਿੰਨਾ ਦੁੱਧ ਆ ਬਾਈ?
ਹਾਂ, ਦੁੱਧ ਹੁਣ 18-19 ਕਿਲੋ ਬਾਈ ਤਿਆਰ ਆ, ਤਾਂ ਅਗਲਾ ਦੋ ਡੰਗ ਚੋ ਕੇ ਜਾਵੇ ਆਪਾਂ ਤੋਂ।
ਠੀਕ ਆ, ਤਸੱਲੀ ਕਰਕੇ ਲੈ ਕੇ ਜਾਵੇ।
ਤਸੱਲੀ ਕਰਕੇ ਲੈ ਕੇ ਜਾਵੇ, ਤਸੱਲੀ ਤੋਂ ਬਿਨਾਂ ਕਿਸੇ ਤੇ ਵਿਸ਼ਵਾਸ ਨਾ ਕਰੋ।
ਠੀਕ ਹੈ ਦੋਸਤੋ, ਤਸੱਲੀ ਕਰਕੇ ਲੈ ਕੇ ਜਾਣੀ ਆ ਤੁਸੀਂ ਕੋਈ ਵੀ ਗਾਂ, ਪਾਸ ਕਰਕੇ, ਥਣ ਚੈੱਕ ਕਰਕੇ, ਓਕੇ ਕਰਕੇ ਲੈ ਕੇ ਆਣਾ ਬਾਈ ਕੰਮ, ਠੀਕ ਆ। ਲੈ ਬਾਈ ਇਹਨੂੰ ਵੀ ਮਾੜਾ ਜਿਹਾ ਤੋੜ ਦਈਏ ਫਿਰ ਆਪਾਂ। 18-19 ਕਿਲੋ ਦੁੱਧ ਹੈਗਾ ਬਾਈ ਹੁਣ।
ਤਿਆਰ ਆ ਬਾਈ, ਚੋ ਕੇ ਲੈ ਜੇ ਅਗਲਾ।
ਠੀਕ ਆ। ਲਓ ਵੀ ਇਹ ਕਿੰਨੇ ਸੂਏ ਆ ਗਈ ਬਾਈ?
ਜਿਹੜੀ ਗੱਲ ਦੱਸਾਂਗੇ। ਇਹ ਬਾਈ ਆਪਾਂ ਨੂੰ ਦੂਜੇ ਕਿਹਾ, ਤੀਜੇ ਮੰਨ ਲਏ ਭਾਵੇਂ ਅਗਲਾ।
ਤੀਜਾ ਮੰਨ ਲੈ, ਹਨਾ।
ਹਾਂ,
ਤੇ ਆਹ ਦਿਖਾ ਦਈਏ ਲੇਵਾ ਲੂਵਾ ਬਾਈ ਇਹਦਾ ਵੀ ਬਹੁਤ ਕਮਾਲ ਦਾ ਹੈਗਾ, ਹਨਾ। ਲਓ ਜੀ, ਮੋੜ ਲਾ ਬਾਈ, ਮੋੜ ਲਾ।
ਪੂਰੀਆਂ ਫੁਰਤੀ ਵਾਲੀਆਂ ਬਹਿਣਾ, ਕੱਦਕਾਰ ਪੂਰੇ ਚੰਗੇ ਨੇ।
ਠੀਕ ਆ। ਲੇਵਾ ਲੂਵਾ ਇਹਦਾ ਵੀ ਬਹੁਤ ਘੈਂਟ ਆ ਬਾਈ, ਹਨਾ।
ਨਾੜਾਂ ਨੂੜਾਂ ਦਿਖਾ ਇਹਦੇ ਹਵਾਨੇ ਦੇ, ਇੱਧਰ ਹੋ ਕੇ ਬੂਟੇ ਘੁਮਾ, ਦੇਖ ਨਾੜਾਂ।
ਹਾਂ, ਬਹੁਤ ਸਹੀ ਆ। ਲੈ ਬਾਈ, ਕਿਆ ਬਾਤ ਆ ਬਾਈ, ਬਹੁਤ ਸੋਹਣਾ ਤਿਆਰ ਕਰ। ਚਬਾਈ ਚਬੂਈ ਵਧੀਆ ਬਾਈ, ਥਣ ਥੁਣ ਬਹੁਤ ਘੈਂਟ ਲੱਗਿਆ ਬਾਈ ਇਹਨਾਂ ਦੇ।
ਮੈਂ ਕਿਹਾ ਬਾਈ ਨਾ ਕੋਈ ਭੂਰ ਨਾ ਕੋਈ ਛੱਟਾ ਨਾ ਥਣ ਨਾ ਵੱਧ ਨਾ ਘੱਟ।
ਠੀਕ ਆ, ਲੈ ਲਓ ਜੀ ਬਾਈ, ਇਹਦੀ ਕੀ ਡਿਮਾਂਡ ਰੱਖਦੇ ਆਪਾਂ?
ਇਹਦਾ 70,000 ਆ ਜੀ।
ਇਹਦਾ 70,000 ਰੁਪਿਆ।
ਹਾਂਜੀ
ਠੀਕ ਆ ਬਾਈ। ਤੇ ਅੱਛਾ, ਆ ਗਈ 3 ਨੰਬਰ ਤੇ ਬਾਈ ਹੁਣ ਆਪਣੇ ਕੋਲੇ।
ਹਾਂਜੀ।
ਇਹਦਾ ਕੀ ਡਿਟੇਲ ਆ ਬਾਈ? ਡਿਟੇਲ ਦੇ ਦਿਓ ਪਹਿਲਾਂ ਦੀ।
ਇਹਨੂੰ ਬਾਈ ਹੋ ਗਏ 10 ਕੁ ਦਿਨ ਸੂਈ ਨੂੰ, ਹੱਕੀ ਬੂਟਿਆਂ ਨੂੰ ਇੱਧਰ ਨੂੰ ਕਰ ਦੇ।
ਠੀਕ ਆ ਬਾਈ,
ਇਹਨੂੰ 10 ਕੁ ਦਿਨ ਨੂੰ ਸੂਈ ਨੂੰ ਹੋ ਗਏ।
ਠੀਕ ਆ ਬਾਈ।
ਇਹਦੇ ਥੱਲੇ 20 ਕਿਲੋ ਦੁੱਧ ਤਿਆਰ ਹੈ। ਆਹ ਬੱਸੀ ਖੜੀ ਇਹਦੀ।
ਹੁਣ 20 ਆ ਇਹਦੀ ਬੱਚੀ ਆ ਬਾਈ।
ਹਾਂ,
ਲੈ ਵੀ ਦੋਸਤੋ, ਇਹਦੇ ਮਗਰ ਹੈਗੀ ਆ ਬੱਚੀ। ਤੇ ਕਿੰਨੇ ਦਿਨ ਦੱਸਿਆ ਬਾਈ ਤੁਸੀਂ?
ਇਹਨੂੰ 10 ਕੁ ਦਿਨ ਹੋ ਗਏ ਬਾਈ।
10 ਕੁ ਦਿਨ ਹਨਾ।
ਹਾਂ
ਲਓ ਜੀ, 10 ਕੁ ਦਿਨ ਹੋਇਆ ਬਾਈ ਸੂਈ ਨੂੰ। ਤੇ 20 ਕਿਲੋ ਦੁੱਧ ਦੱਸਿਆ ਬਾਈ ਤੁਸੀਂ?
ਹਾਂਜੀ ਹਾਂਜੀ।
20 ਕਿਲੋ ਦੁੱਧ ਤਿਆਰ ਆ। ਤੁਸੀਂ ਚੋ ਕੇ ਬਾਈ ਪ੍ਰੋਪਰ ਹਨਾ ਆਪਦਾ ਤਸੱਲੀ ਕਰਕੇ ਲੈ ਕੇ ਜਾਣੀ ਆ ਬਾਈ। ਤੋੜ ਦੀ ਹਨਾ ਇੱਕ ਵਾਰੀ ਆਪਾਂ।
ਚਬਾਈ ਚਬੂਈ ਭਾਵੇਂ ਗੁਰਦੀਪ ਦੋਨਾਂ ਪਾਸੇ ਬਹਿ ਕੇ ਚੋਲਾ, ਹੱਲਣ ਵਾਲੀਆਂ ਨਹੀਂ।
ਠੀਕ ਹੈ, ਸੀਲ ਆ ਬਾਈ।
ਹਾਂ, ਸੀਲ ਜਮਾ ਠੰਡੀਆਂ।
ਠੀਕ ਹੈ, ਠੀਕ ਆ। ਚਵਾਈ ਦੀ ਬਾਈ ਕਹਿੰਦਾ ਵੀ ਬਹੁਤ ਜਿਹੜੀ ਠੰਡੀ ਸੀਲ ਆ ਬਾਈ।
ਮਾਮਾ ਹੁਣ ਬਹਿ ਜਾ ਥੱਲੇ,
ਤੇ ਤੁਸੀਂ ਲੇਵਾ ਦੇਖੋ ਬਾਈ, ਲੇਵਾ ਬਹੁਤ ਸੋਹਣਾ ਜਿਹੜਾ ਇਹਨੇ ਬਣਾਇਆ ਹੋਇਆ ਬਾਈ।
ਲੰਮੀ ਤੋਰ ਲਿਆ ਕਰਨਾ ਬੂਟਾ ਮਾੜੀ ਜੀ।
ਠੀਕ ਹੈ,
ਇੱਧਰ ਨੂੰ ਲੈ ਜਾ, ਇੱਧਰ ਨੂੰ ਲੈ ਜਾ।
ਲੈ ਬਾਈ ਆ ਮੂੰਹ ਮੱਥਾ ਚੈੱਕ ਕਰ ਲਓ, ਚੰਗੀਆਂ ਨੇ ਬਾਈ ਬੈੜਾਂ ਹਨਾ।
ਹਾਂ,
ਤੇ ਮੂੰਹ ਮੱਥਾ ਤੁਹਾਨੂੰ ਦਿਖਾ ਦਿੰਦਾ ਬਾਈ, HF ਦੇ ਵਿੱਚ ਪੈ ਜਾਂਦੀ ਆ ਦੇਖੋ।
ਬੋਦੀ ਵਾਲੀ ਹੈ ਬਾਈ।
ਹਾਂ, ਕੰਨ ਵੀ ਛੋਟਾ ਹਨਾ ਬਾਈ। ਲਓ ਜੀ,
ਹਾਂਜੀ, ਬੱਛੀ ਵੀ ਬਹੁਤ ਚੰਗੀ ਹੈ, ਮਗਰ ਚੰਗੇ ਸੀਮਨ ਦੀ ਹੈ।
ਠੀਕ ਹੈ, ਬੰਨ ਦੇ ਬਾਈ। ਠੀਕ ਹੈ, ਤੇ ਕੀ ਡਿਮਾਂਡ ਆ ਬਾਈ ਇਹਦੀ?
ਇਹ ਆਪਾਂ 78,000 ਦੀ ਦੇ ਦਿਆਂਗੇ।
78,000 ਦੀ। ਮਾਣ ਤਾਨ ਤਾਂ ਕਰੋਗੇ ਬਾਈ ਵਿੱਚੋਂ?
ਹਾਂਜੀ, ਕਰ ਦਾਂਗੇ ਮਾਨਤਾਨ ਸਾਰੀਆਂ ਚੋਂ ਕਰਾਂਗੇ।
ਠੀਕ ਹੈ, ਥਣ ਥਣ ਬਾਈ ਬਹੁਤ ਵਧੀਆ ਲੱਗਿਆ ਹੋਇਆਗਾ।
ਹਾਂ, ਇੱਕ ਮੇਰਾ ਵੀਰ ਬਣ ਕੇ ਫੋਨ ਉਹੀ ਲਾਵੇ ਜਿਹਨੇ ਨੇ ਲੈਣੀਆਂ ਹੁੰਦੀਆਂ, ਰੋਕ ਕੇ ਖੜ ਜਾਂਦੇ ਆ। ਬੈੜ ਮੇਰੀ ਲੈ ਲਈ ਸੀ, 3-4 ਦਿਨ ਮੈਨੂੰ ਖੜਾਈ ਰੱਖਿਆ।
ਠੀਕ ਆ ਬਾਈ,
ਇਹ 4-5 ਆਪਾਂ ਇਕੱਠੀਆਂ ਲਿਆਂਦੀਆਂ, ਦੋ ਵੇਗੀਆਂ।
ਠੀਕ ਆ ਬਾਈ।
ਹਾਂ, ਵੀ ਮੇਰਾ ਵੀਰ ਬਣ ਕੇ ਇੰਨੀ ਬੇਨਤੀ ਹੈ ਬਸ ਵੀ ਬੰਦੇ ਨੂੰ ਖੜਾਵੇ ਨਾ।
ਹਾਂ, ਖੜਾਏ ਹੋਣਾ ਹਨਾ।
ਹਾਂ, ਸਾਈ ਪਾਓ ਆਪਦੀ ਤੇ ਲਓ ਆਪਦਾ ਚੋ ਕੇ ਦੋ ਡੰਗ।
ਠੀਕ ਹੈ, ਗਾਂ ਲੈ ਜਾਓ ਹਨਾ ਬਾਈ। ਠੀਕ ਹੈ, ਠੀਕ ਹੈ, ਸਹੀ ਗੱਲ ਆ ਬਾਈ। ਲਓ ਵੀ ਦੋਸਤੋ, ਆਹ ਤਿੰਨ ਜਿਹੜੀਆਂ ਗਾਵਾਂ ਨੇ ਉਹ ਸੇਲ ਵਾਸਤੇ ਨੇ ਬਾਈ। ਆਹ ਤਾਜੀ ਸੂਈ ਆ, ਸਵੇਰੇ ਸੂਈ ਆ, ਇਹਨੂੰ ਮਹੀਨਾ ਕੁ ਹੋ ਗਿਆ ਤੇ ਇਹਨੂੰ 10 ਕੁ ਦਿਨ ਹੋਏ ਆ।
ਹੋ ਜਾ ਹੋ ਜਾ ਇੱਧਰ।
ਠੀਕ ਆ ਬਾਈ, ਜਿਹੜੀ ਵੀ ਗਾਂ ਤੁਹਾਡੇ ਪਸੰਦ ਆ ਬਾਈ, ਤੁਸੀਂ ਆਪਦੀਆਂ ਧਾਰਾਂ ਮਾਰ ਕੇ ਚੈੱਕ ਕਰਕੇ ਇੱਥੇ ਜਿਹੜੀ ਡਿਟੇਲ ਆ ਸਾਰੀ ਉਹ ਸਾਰੀ ਆਪਦੀ ਲੈ ਕੇ ਜਾਇਓ।
ਆਹ ਦੇਖ ਬਾਈ, ਆਪਾਂ ਥੱਲੇ ਵੀ ਬਹਿ ਕੇ ਦਿਖਾਉਂਦੇ ਆ।
ਠੀਕ ਆ।
ਅਗਲੇ ਕਿਸੇ ਨੂੰ ਐ ਹੁੰਦਾ ਵੀ ਖਾਮਣੀ ਉਹ ਆ। ਦੇਖ ਚਬਾਈ ਚਬੂਈ ਦੀ ਦੇਖ
ਹਾਂ, ਆਹ ਦੇਖੋ ਬਾਈ, ਧਾਰ ਬਾਈ ਦੀ ਪ੍ਰੋਪਰ ਹਨਾ।
ਕੌਣ, ਮੈਂ ਕਿਹਾ ਹੱਲਣ ਵਾਲੀਆਂ ਹੈ ਨਹੀਂ, ਖੜ ਜਾ ਕੁਛ ਲੱਗਿਆ ਹੋ
ਲਓ ਜੀ,
ਜਮਾ ਕਿਸੇ ਪਾਸੋਂ ਭੂਰ ਸਿੱਟਾ ਨਹੀਂ ਹੋਊ।
ਸਹੀ ਗੱਲ ਆ। ਆਹ ਦੇਖੋ ਬਾਈ, ਥਣ ਥੁਣਾ ਥਣਾ ਥਣ ਦੀ ਬਾਈ ਕਹਿੰਦਾ ਬਾਈ ਪੂਰੀ ਸਫਾਈ ਹੈ ਨਾ।
ਪੂਰੀ ਜਮਾ ਪਾਸ ਕਰਕੇ ਜਾਵੇ ਅਗਲਾ।
ਤੇ ਬਾਕੀ ਬਾਈ ਆਪਦੀ ਤਸੱਲੀ ਕਰਕੇ ਤੁਸੀਂ ਲੈ ਕੇ ਜਾਣੀ ਆ।
ਉਹ ਵੀ ਬਹਿੜ ਆਈ ਆ ਗੁਰਦੀਪ, ਆ ਜਾ ਵੀ ਚਬਾਈ ਦਿਖਾ ਦੇ ਮਾੜੀ ਜੀ।
ਠੀਕ ਆ, ਇਹਦੇ ਨਿਆਣੇ ਦੀ ਕੋਈ ਲੋੜ ਨਹੀਂ ਬਾਈ।
ਆਈਂ ਬਹਿ ਜਾ, ਕੋਈ ਹੱਥ ਮਾਰਨ ਦੀ ਵੀ ਨੀ ਲੋੜ। ਦੇਖ ਚਬਾਈ ਦੇ
ਠੀਕ ਹੈ, ਹਾਂ ਸਹੀ ਗੱਲ ਹੈ, ਇਹ ਤਾਂ ਹਜੇ ਬਾਈ ਬੌਲੇ ਚੱਲੀ ਜਾਂਦਾ ਨਾ।
ਬੌਲਾ ਇਹ ਤਾਂ ਸੂਈ ਬਾਈ ਤੜਕੇ ਆ ਦੇਖ।
ਹਾਂ ਸਹੀ ਗੱਲ ਆ। ਠੀਕ ਹੈ, ਲੈ ਵੀ ਦੋਸਤੋ ਨੰਬਰ ਦੇਣਾ ਬਾਈ ਸਕਰੀਨ ਤੇ, ਠੀਕ ਆ, ਤੇ ਬਾਈ ਨੂੰ ਕਾਲ ਕਰ ਲਿਓ ਤੁਸੀਂ, ਬਾਕੀ ਹੋਰ ਡਿਟੇਲ ਲੈਣੀ ਹੋਈ ਜਾਣਕਾਰੀ ਲੈ ਲਿਓ। ਠੀਕ ਆ, ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ। Thank you ਬਾਈ, ਸ਼ੁਕਰੀਆ।